ਉਹ ਬਕਸਰ ਨਾਲ ਡਾਕਟਰ ਹੋਈਆ ਟ੍ਰੀਟਮੈਂਟ ਚੱਲ ਰਿਹਾ ਸੀ ਸੀਟੀ ਸਕੈਨ ਵਾਸਤੇ ਵੀ ਫੁਲੇ ਨੇ ਅਗੰਧ ਵੀ ਕਰਕੇ ਆਇਆ ਮੁੰਡੇ ਨਾਲ ਬੋਲ ਰਿਹਾ ਹੈ ਕਿ ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੈਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਐਸਐਸਪੀ ਸਾਹਿਬ ਨੂੰ ਡਿਪਟੀ ਸਾਹਿਬ ਉੱਤੇ ਲੱਗੇ ਹੋਏ ਨੇ ਕੈਮਰੇ ਜਿਹੜੇ ਨੇ ਉਹ ਫੁਲੇ ਜਾ ਰਹੇ ਨੇ ਬਹੁਤ ਜਲਦ ਗੋਸ਼ੀ ਜੜੇ ਆ ਉਹਨਾਂ ਨੂੰ ਕਾਬੂ ਕਰਾਂਗੇ ਪਰ ਬੰਦ ਵੀ ਸਿਵਾ ਦੇਵਾਂਗੇ ਸਥਾਨੀਆਂ ਜਿਹੜੀਆਂ ਪਟਵਾਵਾਂ ਨੇ ਉਹਨੂੰ ਬਿਲਕੁਲ ਟਾਲਡਟ ਨਹੀਂ ਕੀਤਾ ਜਾਊਗਾ। ਉਹ ਇੱਕ ਗੋਲੀ ਦਾ ਸਰਵਾਈਕਲ ਸਪਾਇਨ ਦੇ ਲਾਗੇ ਲੱਗੀ ਹੈ ਔਰ ਦੂਜੀ ਗੋਲੀ ਮੋਢੇ ਦੇ ਉੱਤੇ ਲੱਗੀ ਹੈ। ਤੇ ਬਹੁਤ ਮਾੜਾ ਇਨਸੀਡੈਂਟ ਹੈ ਇਹ ਡਾਰੇ ਨੇ ਜਿਹੜਾ ਜਿਹੜੇ ਉਹ ਦੋਸ਼ੀ ਨੇ ਦਿਓ ਸਮਝਦੇ ਆ ਤੇ ਉਹਨਾਂ ਨੂੰ ਬਹੁਤ ਵੱਡਾ ਭੁਲੇਖਾ ਔਰ ਇਹ ਡਾਇਰੈਕਟ ਅਟੈਕ ਹੈ ਲੀਗਲ ਪਟਰਨਿਟੀ ਤੇ ਇਹਨੂੰ ਕਿਸੇ ਕੀਮਤ ਉੱਤੇ ਟਾਲਡਟ ਨਹੀਂ ਕੀਤਾ ਜਾਏਗਾ। ਮੇਰੀ ਐਸਐਸਪੀ ਸਾਹਿਬ ਨਾਲ ਹੁਣੇ ਗੱਲ ਹੋ ਮੀਟਿੰਗ ਦੇ ਵਿੱਚ ਨੇ। ਉਹਨਾਂ ਨੇ ਅਸ਼ੋਰੈਂਸ ਦਿੱਤੀ ਹੈ ਕਿ ਸਹਣੀ ਜਬ ਅਸੀਂ ਜਲਦੀ ਤੋਂ ਜਲਦੀ ਇਹੜੇ ਦੋਸ਼ੀ ਇਹਨਾਂ ਨੂੰ ਫੜਾਂਗੇ ਜੇ ਮੇਰਾ چھوٹਾ ਭਰਾ ਜੀ ਹੈਪੁੰਦਰ ਸਿੰਘ ਇਹ ਗੱਲ ਕੀ ਹੋਈ ਐ ਸਿਰ ਇੱਕ ਤੋਂ ਆਏ ਸੀ ਕਿਥੇ ਜਾ ਰਹੇ ਸੀ ਇਹ ਸਾਡੇ ਆਪਣੋ ਡਟੀ ਦੇ ਦਿੱਲੀ ਵੀ ਤੱਕ ਅੱਜ ਆਪਣੇ ਕੂਰਦੇ ਵਿੱਚ ਚੈਂਬਰ ਤੇ ਜਾ ਰਹੇ ਸੀ ਅੱਜ ਕੋ ਟਾਈਮ ਨਾ ਮੁਕਲੋ ਜੀ ਕਿ ਮਰੀਆ ਦੇ ਬਿੱਲਾ ਪੁੰਡਾ ਜਾ ਗਿਆ ਮਾ ਕਪੜੇ ਕੱਤੋਂ ਇਹ ਆਪਣੀ ਗੱਡੀ ਦੇ ਉੱਤੇ ਜਾ ਰਹੇ ਸੀ ਅਵਰਾ ਸਰ ਪੇਚੈਰੀ ਦੇ ਵਿੱਚ ਤੇ ਰਸਤੇ ਦੇ ਵਿੱਚ ਹੀ ਤਿੰਨ ਲੜਕੀਆਂ ਦਾ ਪਤਾ ਲੱਗਿਆ ਵੀ ਉਹਨਾਂ ਨੇ ਫੈਰੀ ਕੀਤੀ ਉਹਨਾਂ ਤੋਂ ਪੰਜ ਖੋਲ ਸਾਨੂੰ ਮਿਲੇ ਆ ਦੋ ਗੋਲੀਆਂ ਪਤਾ ਲੱਗਿਆ ਉਹ ਵਕੀਲ ਸਾਹਿਬ ਦਾ ਆਪਰੇਸ਼ਨ ਚੱਲ ਰਿਹਾ ਉਹ ਤੋਂ ਬਾਅਦ ਫਿਰ ਬਿਆਨ ਲੈਣੇ ਆ ਫਿਰ ਪਤਾ ਲੱਗੂਗਾ ਸਭ ਨੂੰ ਮੈਂ ਜੀ ਹਰਪਰਦੀ ਬੰਦਾਲਾ ਗੁੱਪਤ ਦਾ ਸਾਬਕਾ ਕਾਉਂਸਲਰ ਹਾਂ ਇੱਧਰ ਆ ਜਾਓ ਕੀ ਗੱਲ ਹੋਈ ਹੈ ਜੀ ਤੁਹਾਡੇ ਕੀ ਲੱਗਦੇ ਨੇ ਉਹਦੀ ਗੋਲੀਆ ਵਿੱਚ ਜੇ ਮੇਰਾ ਛੋਟਾ ਭਰਾ ਜੀ ਹੈ ਤਕਿੰਦਰ ਸਿੰਘ ਕੀ ਗੱਲ ਕੀ ਹੋਈ ਹੈ ਅਸੀਂ ਕਿੱਥੋਂ ਆਏ ਸੀ ਕਿੱਥੇ ਜਾ ਰਹੇ ਸੀ ਇਹ ਸਾਰੇ ਆਪਣੇ ਰੁਟੀਨ 'ਚ ਦਿੱਲੀ ਦੀ ਤਰ੍ਹਾਂ ਅੱਜ ਆਪਣੇ ਫੋਰਡ ਦੇ ਵਿੱਚ ਚੈਂਬਰ 'ਚ ਜਾ ਰਿਹਾ ਸੀ ਅੱਜ ਕੋ ਟਾਈਮ ਨਾਲ ਨਿਕਲਿਆ ਜੇ ਕਿ ਮਰੀਆ ਕੋ ਬੇਲਾ ਬੁੰਨਾ ਜਾਦੀ ਆ ਮਾਂ ਤੇ ਬਾਕੀ ਹੋਰ ਤਾਂ ਸਾਨੂੰ ਕਿਤੇ ਗੱਲ ਦਾ ਪਤਾ ਨਹੀਂ ਕਿ ਕਿਉਂ ਹਾਸਾ ਆਇਆ ਕਿਵੇਂ ਹੋਇਆ ਤੇ ਵਕੀਲ ਸਾਹਿਬ ਹੋਰ ਚਾਹੁੰਦੇ ਆ ਉਹਨਾਂ ਨੂੰ ਪੁੱਛਿਆ ਜਾਏਗਾ ਜੋ ਵੀ ਦੱਸਣਗੇ ਫੋਕ ਲੱਗੀ ਹੋਈ ਆ ਮੰਤਰੀ ਸਾਹਿਬ ਵੀ ਇਸ ਗੱਲ ਦੇ ਵਿੱਚ ਲੱਗੇ ਹੋਏ ਆ ਤੇ ਸਾਨੂੰ ਮੰਤਰੀ ਸਾਹਿਬ ਨੇ ਪੂਰਾ ਵਿਸ਼ਵਾਸ ਆਇਆ ਵਾ ਕਿ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਊਗਾ ਕੀ ਲੱਗਦਾ ਇਹ ਕੋਣ ਲੋਕ ਨੇ ਪਤਾ ਲੱਗ ਸਕਿਆ ਮੈਂ ਤਾਂ ਕਿਉਂ ਦੋਸ਼ੀ ਵਾਂਗ ਜਿਆਦਾ ਬਰਦਰ ਨਾਲ ਅਜੇ ਤੱਕ ਸਰ ਕਿਸੇ ਨੇ ਬਰਦਰ ਨਾਲ ਵੀ ਗੱਲ ਨਹੀਂ ਹੋ ਪਾਰੀ ਕਿਉਂ ਮੈਂ ਆਪਣੇ ਰੁਟੀਨ ਤੇ ਡੇਲੀ ਜਿਹਾ ਕੰਮ ਕਰਦਾ ਗਿਆ ਮੈਨੂੰ ਕੰਮ ਤੋਂ ਹੀ ਪੁੰਨ ਆਇਆ ਤੇ ਗੋਲੀ ਲੱਗੀ ਮੈਂ ਜੇ ਪਿੱਛੇ ਆਇਆ ਹਜੇ ਤੱਕ ਮੇਰੇ ਬਦਦਰ ਦਾ ਕੋਈ ਗੱਲ ਨਹੀਂ ਹੋਈ ਇਹ ਹਾਲਾਤ ਕੀ ਡਾਕਟਰ ਸਾਹਿਬਾਂ ਨਾਲ ਕੀ ਕਿਹਾ ਜਾਂਦਾ ਹਾਲਾਤ ਇਦਾਂ ਵਾ ਕਿ ਉਹਨਾਂ ਦੇ 2 ਪੀ ਜਾਂ 3 ਗੋਲੀਆਂ ਬਾਜੂ ਤੇ ਲੱਗੀਆਂ ਹੀਆਂ ਵਾ ਤੇ ਡਾਕਟਰ ਸਾਹਿਬ ਕਹਿੰਦੇ ਆ ਕਿ ਡਾਕਟਰਾ ਰਿਹਾ ਪਰ ਫਿਰ ਵੀ ਅਸੀਂ ਉਹਦਾ ਜਿਹੜਾ ਆਪਰੇਟ ਤੋਂ ਬਾਅਦ ਤੁਹਾਨੂੰ ਇਹ ਦੱਸਿਆ ਜਾ ਰਿਹਾ ਜੀ ਕੀ ਸਮਝਿਆ ਕਿ ਵਕੀਲ ਹੀ ਸੇਫ ਨਹੀਂਗੇ ਤੇ ਆਮ ਲੋਕਾਂ ਦਾ ਕੀ ਬਣੇਗਾ ਜੀ ਵਕੀਲ ਨਾਲੇ ਲੋਕਾਂ ਦੀ ਲੜਾਈ ਲੜਨੇ ਦੇ ਤਾਂ ਵਕੀਲਾਂ ਨੂੰ ਆਪਣਾ ਪੱਖ ਰੱਖਣਾ ਹੋਵੇ ਇਹ ਬੜੀ ਮਹਤਵਪੂਰਨ ਘਟਨਾ ਹੈ ਜੀ ਇਸ ਨੂੰ ਅਸੀਂ ਜਦੋਂ ਸਰਕਾਰ ਵੀ ਲੱਗੀ ਪਰ ਸਰਕਾਰ ਨੂੰ ਦੁਬਾਰਾ ਇਹ ਕਰਨਾ ਚਾਹੁੰਦੇ ਆ ਕਿ ਇਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ ਕਿਉਂਕਿ ਤੇ ਕੋਈ ਵੀ ਮਹੱਲੇ ਦਾ ਜਾਂ ਕੋਈ ਸ਼ਹਿਰ ਦਾ ਜਾਂ ਪੰਜਾਬ ਦੇ ਇੱਧਾ ਦਾ ਲੋਕਾਂ ਦਾ ਸਾਰਾ ਕਾਰੋਬਾਰੀ ਬੰਦ ਹੋ ਜਾਏਗਾ ਮੰਗ ਕੀ ਕਰ ਰਹੇ ਤੁਸੀਂ ਮੰਗ ਆਸੀ ਹੀ ਪ੍ਰਸ਼ਾਸਨ ਕੋਲੋਂ ਤੇ ਇਹੀ ਮੰਨ ਕਰਦੇ ਕਿ ਦੋਸ਼ੀਆਂ ਨੂੰ ਸਭ ਤੋਂ ਸਖਤ ਸਜ਼ਾ ਦਿੱਤੀ ਜਾਵੇ। ਠੋੜੀ ਜਿਹੀ ਸਾਹਿਬ ਜੋ ਮਾਨਸਿਕ ਘਟਨਾ ਵਾਪਰੀ ਹੈ ਕੀ ਕਹਿਣਾ ਚਾਹੋਗੇ ਤੁਸੀਂ ਬਤਲਾइए। ਦੇਖੋ ਬਹੁਤ ਮਾਨਸਿਕ ਘਟਨਾ ਵਾਪਰੀ ਹੈ ਸਾਡਾ ਆਪਣਾ ਬੱਚਾ ਆ ਲਖਮੀਂਦਰ ਸਿੰਘ ਜੋ ਐਡਵੋਕੇਟ ਹੈ ਮੇਰੇ ਤੇ ਜੰਡਿਆਲੇ ਨੇ ਨੇ ਮੇਰੇ ਆਪਣੇ ਪਰਿਵਾਰ ਦੇ ਬੱਚੇ ਨੇ। ਸੋ ਅਸੀਂ ਇੱਥੇ ਉਹਨੂੰ ਸਿਫਟ ਕੀਤਾ ਹੈ। ਡਾਕਟਰ ਸਾਹਿਬ ਨਾਲ ਗੱਲ ਹੋਈ ਆ। ਟ੍ਰੀਟਮੈਂਟ ਚੱਲ ਰਿਹਾ ਹੈ। ਸੀਟੀ ਸਕੈਨ ਵਾਸਤੇ ਲਿਖੇ ਗਏ ਨੇ। ਮੈਂ ਗੱਲ ਵੀ ਕਰਕੇ ਆਇਆ ਮੁੰਡੇ ਨਾਲ ਬੋਲਦੇ ਆ ਠੀਕ ਆ ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੈਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਐਸਐਸਪੀ ਸਾਹਿਬ ਨੂੰ ਡਿਪਟੀ ਸਾਹਿਬ ਲੱਗੇ ਹੋਏ ਨੇ ਕੈਮਰੇ ਜਿਹੜੇ ਨੇ ਉਹ ਫੁੱਲੇ ਜਾ ਰਹੇ ਨੇ ਬਹੁਤ ਜਲਦ ਦੋਸ਼ੀ ਜਿਹੜੇ ਆ ਉਹਨਾਂ ਨੂੰ ਕਾਬੂ ਕਰਾਂਗੇ ਔਰ ਬੰਦੀ ਸਜ਼ਾ ਦਵਾਵਾਂਗੇ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨੂੰ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ ਤੇ ਵਿਚਾਰਾ ਆਪਦੇ ਚਾਰੀ ਆ ਰਿਹਾ ਸੀਗਾ ਅੱਜ ਪਹਿਲਾ ਨਿਕਲਿਆ ਥੋੜਾ ਜਾ ਕੇ ਬੇਲਜ਼ ਵਗੈਰਾ ਜਾਰੀਆਂ ਲਕੀਆਂ ਸੀਗੀਆਂ ਸੋ ਇਹਨਾਂ ਦਾ ਪਰਿਵਾਰ ਸਰਦਾਰ ਅਵਕਾਸ ਸਿੰਘ ਜੀ ਸਾਫ ਦਾ ਕਾਉਂਸਲਰ ਸਾਡੇ ਸਾਰੇ ਪਰਿਵਾਰਕ ਮੈਂਬਰ ਨੇ ਜਦੋਂ ਮੈਨੂੰ ਪਤਾ ਲੱਗਿਆ ਮੈਂ ਵੀ ਚੰਡੀਗੜ੍ਹ ਜਾ ਰਿਹਾ ਸੀਗਾ ਮੈਨੂੰ ਬੜਾ ਦੁੱਖ ਲੱਗਿਆ ਮੈਂ ਵਾਪਸ ਇੱਥੇ ਆਇਆ ਡਾਕਟਰ ਫ੍ਰੀਟ ਕਰ ਰਹੇ ਨੇ ਮੇਰੀ ਡਾਕਟਰ ਅਵਕਾਸ ਸਿੰਘ ਨਾਲ ਵੀ ਗੱਲਬਾਤ ਹੋਈ ਹੈ ਆਬਾ ਰੈਂਜਰ ਆ ਵੈਰੀਫਾਈ ਕੀਤਾ ਜਿੰਨਾਂ ਵੱਲੋਂ ਗੋਲੀ ਚਲਾਈ ਗਈ ਹੈ ਦੇਖੋ ਪੁਲਿਸ ਇਨਵੈਸਟੀਗੇਸ਼ਨ ਬਿਲਕੁਲ ਚੱਲ ਰਹੀ ਆ ਬੜੀ ਸਪੀਡ ਨਾਲ ਇਨਵੈਸਟੀਗੇਸ਼ਨ ਚੱਲ ਰਹੀ ਆ ਬਹੁਤ ਜਲਦ ਜਿਹੜੇ ਆ ਅਸੀਂ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਹਾਂ ਪਰਿਵਾਰ ਹਾਂ ਪਰਿਵਾਰ ਅਸੀਂ ਪਰਿਵਾਰ ਹੀ ਆ ਪਰਿਵਾਰ ਦਾ ਸਾਡੇ ਪਰਿਵਾਰ ਦੇ ਇਹ ਵੀ ਸਾਡਾ ਸਾਰਾ ਪਰਿਵਾਰ ਆ ਮੈਨੂੰ ਬੜਾ ਧੰਨਵਾਦੀ ਆ ਮੈਂ ਇਹਨਾਂ ਦਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਪਹੁੰਚੇ ਨੇ ਬੜਾ ਇਹਨਾਂ ਦਾ ਕਨਸਰਨ ਹੁੰਦਾ ਹਰ ਜਦੋਂ ਵੀ ਕਿਤੇ ਕੋਈ ਇਹੋ ਜੀ ਘਟਨਾ ਵਾਪਰਦੀ ਆ ਸਾਰੀ ਵਾਰ ਐਸੋਸੀਏਸ਼ਨ ਜਿਹੜੀ ਆ ਉਹ ਨਾਲ ਖੜਦੀ ਆ ਮੈਂ ਵੀ ਆਮ ਤੌਰ ਤੇ ਜਾਂਦਾ ਰਹਿਣਾ ਉੱਥੇ ਈਡੀਓ ਸਾਹਿਬ ਇਹਨਾਂ ਮੁਕੰਮਲ ਰੂਪ ਦੇ ਵਿੱਚ ਨਕੀਲ ਕਦੋਂ ਪਾਈ ਜਾਏ ਕਿਉਂਕਿ ਕਈ ਵਪਾਰੀ ਉਹਨਾਂ ਤੋਂ ਕੀ ਆ ਜੇ ਦੇਖੋ ਅਸੀਂ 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 ਬਿਲਕੁਲ ਇਹਦੇ ਪਿੱਛੇ ਜਿਹੜੇ ਆ ਉਹ ਲੱਗੇ ਹੋਏ ਆ ਜਿਹੜੀ ਵੀ ਕੋਈ ਅਵਲਤਾ ਹੋਣੀ ਆ ਦੁਰਘਟਨਾ ਵਾਪਰਨੀ ਆ ਨਹੀਂ ਚਾਹੀਦੀ ਆ ਜੇ ਕੋਈ ਵਾਪਰਦੀ ਆ ਤੇ ਅਸੀਂ ਇਮੀਡੀਏਟਲੀ ਉਹਦੀ ਇਨਵੈਸਟੀਗੇਸ਼ਨ ਕਰਕੇ ਗੋਸ਼ੀ ਜਰੇ ਆ ਉਹ ਪਕੜੇ ਜਾ ਰਹੇ ਨੇ ਔਰ ਹੋਰ ਇਨਵੈਸਟੀਗੇਸ਼ਨ ਹੈ ਹੋਰ ਕੰਝਾ ਜਿਹੜਾ ਆ ਇਹਨਾਂ ਦੇ ਉੱਤੇ ਕਰਸਾਂਗੇ ਬੜਾ ਮੰਦਭਾਣਾ ਇਨਸੀਡੈਂਟ ਹੋਇਆ ਜਿਹਦੇ ਵਿੱਚ ਕਿ ਸਾਡਾ ਇੱਕ ਯੰਗ ਲਾਇਰ ਸੀਗਾ ਉਹ ਕੰਡਿਆਲਾ ਤੋਂ ਇੱਧਰ ਕਟੈਰੀ ਵੱਲੋਂ ਆ ਰਿਹਾ ਸੀ ਕਿ ਉਹਦੇ ਰਸਤੇ ਦੇ ਉੱਤੇ ਉਹਨੂੰ ਫਾਇਰਿੰਗ ਕੀਤੀ ਹੈ ਉਹਦੇ ਇੱਕ ਗੋਲੀ ਤਾਂ ਸਰਵਾਈਕਲ ਸਪਾਈਨ ਦੇ ਲਾਗੇ ਲੱਗੀ ਹੈ ਔਰ ਦੂਸਰੀ ਗੋਲੀ ਮੋਢੇ ਦੇ ਉੱਤੇ ਲੱਗੀ ਹੈ ਇਹ ਬਹੁਤ ਮਾੜਾ ਇਨਸੀਡੈਂਟ ਹੈ ਡਰ ਰਹੇ ਨੇ ਜਿਹੜਾ ਜੇ ਜਿਹੜੇ ਉਹ ਦੋਸ਼ੀ ਨੇ ਜੇ ਉਹ ਸਮਝਦੇ ਆ ਉਹਨਾਂ ਨੂੰ ਬਹੁਤ ਵੱਡਾ ਭਲੇਖਾ ਔਰ ਇੱਕ ਡਾਇਰੈਕਟ ਅਟੈਕ ਹੈ ਲੀਗਲ ਫਰਟਰਨਿਟੀ ਤੇ ਇਹਨੂੰ ਕਿਸੇ ਕੀਮਤ ਉਤੇ ਟੌਲਰਟ ਨਹੀਂ ਕੀਤਾ ਜਾਏਗਾ ਮੇਰੀ ਐਸਐਸਪੀ ਸਾਹਿਬ ਨਾਲ ਹੁਣੇ ਗੱਲ ਮੀਟਿੰਗ ਦੇ ਵਿੱਚ ਨੇ ਉਹਨਾਂ ਨੇ ਅਸ਼ੋਰੈਂਸ ਦਿੱਤੀ ਹੈ ਕਿ ਸੈਣੀਜਾਬ ਅਸੀਂ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਹਨ ਉਹਨਾਂ ਨੂੰ ਫੜਾਂਗੇ ਸਾਹਿਬ ਪਤਾ ਲੱਗਾ ਗੱਲ ਹੋਈ ਕੀ ਹੈ ਕਿੰਨਾ ਵੱਡਾ ਜੋ ਹਜੇ ਤੱਕ ਦੇਖੋ ਉਹਦੀ ਕੰਡੀਸ਼ਨ ਬੜੀ ਕ੍ਰਿਟੀਕਲ ਹੈ ਅਨਫਿਟ ਹੈ ਉਹਦੇ ਬੇਟੇ ਨਾਲ ਗੱਲ ਹੋਈ ਹੈ ਉਹਦੇ ਨਾਲ ਥੋੜੀ ਜੀ ਉਹ ਆਪੋਜ਼ਿਟ ਪਾਰਟੀ ਦੇ ਕੋਈ ਕਲਾਇੰਟਸ ਨੇ ਉਹਨਾਂ ਨੇ ਗੋਲੀਆਂ ਮਾਰੀਆਂ ਇਹ ਜੇ ਅਗਰ ਇਸ ਤਰ੍ਹਾਂ ਦਾ ਸਿਸਟਮ ਲਾਅਲੈਸਨੈਸ ਪੰਜਾਬ 'ਚ ਚੱਲੇਗੀ ਤੇ ਅਸੀਂ ਇਹਨੂੰ ਕਿਸੇ ਕੀਮਤ ਤੇ ਟੋਇਲਟ ਨਹੀਂ ਕਰਾਂਗੇ ਔਰ ਇਸ ਵਕੀਲਾਂ ਨੇ ਕਾਮਿਲ ਕੇਸ ਲੜਨਾ ਲੇਕਿਨ ਅਗਰ ਲੋਕ ਸਮਝ ਦੇਣਗੇ ਕਿ ਇਤਨਾ ਵਕੀਲਾਂ ਨੂੰ ਢਾਣਗੇ ਫਿਰ ਮਜਬੂਰੀ ਸਾਨੂੰ ਵੀ ਕੋਈ ਐਕਸ਼ਨ ਲੈਣਾ ਪਵੇਗਾ ਕਾਨੂੰਨ ਵਿਵਸਥਾ ਕਿਵੇਂ ਦੇਖੋ ਜਿਹੜਾ ਵਕੀਲ ਇਨਸਾਫ ਤੁਹਾਡਾ ਲੋਕਾਂ ਨੂੰ ਦੇਖੋ ਕਾਨੂੰਨ ਵਿਵਸਥਾ ਤੁਹਾਡੇ ਸਾਹਮਣੇ ਹੈ ਮੈਂ ਕਿਸੇ ਮੈਂ ਕੋਈ ਪੋਲਿਟੀਕਲ ਪਲੈਟਫਾਰਮ ਦੇ ਉੱਤੇ ਤਾਂ ਖੜਾ ਨਹੀਂ ਜੇ ਇਸ ਪੋਲਿਟੀਕਲ ਪਲੈਟਫਾਰਮ ਤੇ ਖੜਾਂਗਾ ਫਿਰ ਮੈਂ ਸਵਾਲ ਵੀ ਪੁੱਛਾਂਗਾ ਲੇਕਿਨ ਅਗਰ ਮੇਰੇ ਵਕੀਲ ਨੂੰ ਕੁਝ ਹੋਇਆ ਜਾਂ ਇਨ ਫਿਊਚਰ ਕਿਸੇ ਨੇ ਹਿੰਮਤ ਵੀ ਕੀਤੀ ਕਿਸੇ ਵਕੀਲ ਦੇ ਉੱਤੇ ਕਰਨ ਦੀ ਤੇ ਫਿਰ ਪੂਰਾ ਜਵਾਬ ਦੇਵਾਂਗੇ ਫਿਰ ਲੋਕੀ ਇਨਸਾਫ ਨਹੀਂ ਮਿਲੇਗਾ ਇਹ ਸਰਕਾਰਾਂ ਨੂੰ ਸਰਕਾਰ ਨੂੰ ਬੜਾ ਕਲੀਅਰ ਮੈਸੇਜ ਹੈ ਕਿ ਅਸੀਂ ਇਹ ਲਾਲੈਸਨੈਸ ਕਿ ਇਹ ਸਾਡੀ ਡਿਊਟੀ ਹੈ ਕਿ ਕੇਸ ਲੜਨਾ ਲੋਕਾਂ ਨੇ ਵੀ ਜਿੰਨਾ ਡਰ ਖੋਬ ਜਿਹੜਾ ਵੀ ਇਹ ਸਾਹਮਣੇ ਆ ਕੇ ਗੱਲ ਕਰੇ ਉਸ ਯੰਗ ਬੱਚੇ ਨੂੰ ਮਾਰਿਆ ਉਹਦੀ ਐਸਲੇ ਹਾਲਤ ਵੇਖੋ ਅਸੀਂ ਉਧਰ ਲੱਗੇ ਆ ਲੈਟਸ ਸੀ ਟਾਈਮ ਦੇ ਨਾਲ ਰਿਐਕਸ਼ਨ ਲੱਗ ਗਈ। ਗੋਲੀ ਚੱਲੀ ਆ ਵਕੀਲ ਦੇ ਉੱਪਰ ਕੀ ਕਹਿਣਾ ਚਾਹੋਗੇ ਕੀ ਕਾਰਨ ਕੀ ਰਿਹਾ ਜੀ? ਕਾਰਨ ਦਾ ਤਾਂ ਅਜੇ ਨਹੀਂ ਪਤਾ ਲੱਗਿਆ ਹੁਣ ਵਕੀਲ ਸਾਹਿਬ ਨੂੰ ਪੁੱਛਦੇ ਆ ਉਹਨਾਂ ਦੇ ਗੋਲੀ ਲੱਗੀ ਆ ਆਪਣੇ ਘਰ ਤੋਂ ਇਹ ਆਪਣੀ ਗੱਡੀ ਦੇ ਉੱਤੇ ਜਾ ਰਹੇ ਸੀਗੇ ਅਮਰਸਰ ਕਚਹਿਰੀ ਦੇ ਵਿੱਚ ਪ੍ਰੈਕਟਿਸ ਕਰਦੇ ਉੱਥੇ ਤੇ ਰਸਤੇ ਦੇ ਵਿੱਚ ਹੀ ਤਿੰਨ ਲੜਕਿਆਂ ਦਾ ਪਤਾ ਲੱਗਿਆ ਵੀ ਉਹਨਾਂ ਨੇ ਫਾਇਰਿੰਗ ਕੀਤੀ ਆ ਉਹਨਾਂ ਦੇ ਉੱਤੇ। ਕਿੰਨੇ ਰਾਉਂਡ ਫਾਇਰ ਕੀਤੇ ਗਏ? 5 ਖੋਲ ਸਾਨੂੰ ਮਿਲੇ ਆ। ਆ ਦੱਸਿਆ ਜਾ ਰਿਹਾ ਜੀ ਕੋਈ ਫਰੋਤੀ ਮੰਗਣ ਦਾ ਜਿਹੜਾ ਵਾ ਮਾਮਲਾ ਸਾਹਮਣੇ ਆ ਰਿਹਾ। ਨਹੀਂ ਨਹੀਂ ਇਹੋ ਜੀ ਕੋਈ ਗੱਲ ਬਾਤ ਨਹੀਂ ਹੈ ਜੇ ਫਿਲਹਾਲ ਉਹਨੂੰ ਵਕੀਲ ਸਾਹਿਬ ਦਾ ਆਪਰੇਸ਼ਨ ਚੱਲ ਰਿਹਾ ਉਹ ਤੋਂ ਬਾਅਦ ਫਿਰ ਬਿਆਨ ਲੈਣੇ ਆ ਫਿਰ ਪਤਾ ਲੱਗੂਗਾ ਸਲੀਅਤ ਸਰ ਦੱਸਿਆ ਜਾ ਰਿਹਾ ਵਕੀਲ ਦੇ ਗੋਲੀ ਵੀ ਲੱਗੀ ਹੈ ਕਿੰਨੀਆਂ ਗੋਲੀਆਂ ਦੋ ਗੋਲੀਆਂ ਪਤਾ ਲੱਗਿਆ ਲੱਗੀ ਕੰਡੀਸ਼ਨ ਕੀ ਹੈ ਜੀ ਕੰਡੀਸ਼ਨ ਠੀਕ ਆ ਉਹਨਾਂ ਦਾ ਆਊਟ ਆਫ ਡੇਂਜਰ ਆ ਹਾਸਪੀਟਲ ਕਿਹੜੇ ਪੇਜ ਗਿਆ ਜੀ ਅਮਨਦੀਪ ਹਸਪੀਟਲ ਠੀਕ ਥੈਂਕ ਯੂ